ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਸਵੇਰ ਦੇ ਵੱਜ ਗਏ ਨੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣੇ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ ਜੀ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜੀ ਸਵੇਰ ਦੇ ਅੱਠ ਵੱਜ ਗਏ ਨੇ, ਮੀਂਹ ਦੇਖੋ ਤੁਸੀਂ, ਬਹੁਤ ਜ਼ੋਰ ਦੀ ਮੀਂਹ ਪੈ ਰਿਹਾ ਤੇ ਅੱਜ ਐਤਵਾਰ ਹੈ। ਤੁਸੀਂ ਦੇਖ ਸਕਦੇ ਹੋ ਗੱਡੀ ਖੜੀ ਆ, ਮੇਰੇ ਹਸਬੰਡ ਵੀ ਘਰ ਹੈ, ਅਰਮਾਨ ਵੀ ਘਰ ਹੈ। ਤੇ ਸੰਡੇ ਵਾਲੇ ਦਿਨ ਥੋੜਾ ਲੇਟ ਉੱਠਦੇ ਆ ਜੀ, ਤੁਹਾਨੂੰ ਪਤਾ ਹੀ ਆ ਹਨਾ। ਤੇ ਬਾਕੀ ਧਾਰਾਂ ਵਗੈਰਾ ਚੋ ਲੀਆਂ, ਬਾਕੀ ਹੋਰ ਸਾਰਾ ਕੰਮ ਹੋ ਗਿਆ। ਪਸ਼ੂਆਂ ਥੱਲੇ ਗੋਹਾ ਵੀ ਚੱਕ ਲਿਆ, ਝਾੜੂ ਵੀ ਲਾਤਾ ਸੀ। ਬਸ ਵਿਹੜੇ ਦੇ ਵਿੱਚ ਇੰਨੇ ਇੰਨੇ ਥਾਂ 'ਚ ਝਾੜੂ ਲਾਉਣਾ ਰਹਿੰਦਾ ਸੀ ਇੱਥੇ। ਇਹ ਕਾਰਨ ਤਾਂ ਹੈ ਜੀ ਇੱਥੇ ਪੱਠੇ ਕੁਤਰੇ ਹੋਏ ਨੇ ਆਪਣੇ ਪਏ ਨੇ, ਹਾਲੇ ਪੱਠੇ ਆਪਾਂ ਪਾਉਣੇ ਨੇ, ਕਿਉਂਕਿ ਵੈਸੇ ਤਾਂ ਆਪਾਂ ਸਦੇਹਾ ਪਾ ਦਿੰਦੇ ਹੁੰਦੇ ਆ। ਰਾਤ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਜਿਹੜੀ ਆਪਣੀ ਮਸ਼ੀਨ ਹੈ ਦੀ ਗਰਾਰੀ ਖਰਾਬ ਹੋ ਗਈ ਸੀ। ਫਿਰ ਇਹ ਜਾ ਕੇ ਰਾਤ ਕੰਮ ਨਿਬੇੜ ਕੇ ਗਰਾਰੀ ਲੈ ਕੇ ਆਏ। ਫਿਰ ਜ਼ਿਆਦਾ ਹਨੇਰਾ ਹੋਣ ਕਰਕੇ ਜਿਹੜੀ ਗਰਾਰੀ ਆ ਸਵੇਰੇ ਚੇਂਜ ਕਰੀ ਆ ਇਹਨਾਂ ਨੇ, ਬਦਲੀ ਆ। ਫਿਰ ਬਦਲ ਕੇ ਪੱਠੇ ਕੁਤਰੇ ਸੀਗੇ, ਉਦੋਂ ਨੂੰ ਮੀਂਹ ਆ ਗਿਆ, ਫੀਡ ਵਗੈਰਾ ਪਸ਼ੂ ਨੂੰ ਪਾਤੀ ਆਪਾਂ, ਹੋਰ ਸਾਰਾ ਕੰਮ ਧਾਰਾਂ ਵਗੈਰਾ ਚੋਈਆਂ, ਸਾਰਾ ਕੰਮ ਕੰਪਲੀਟ ਹੋ ਗਿਆ। ਫਿਰ ਇਹਨਾਂ ਨੇ ਫਟਾਫਟ ਮੋਟਰ ਢੱਕਤੀ ਤੇ ਉੱਪਰ ਪੀੜ੍ਹੀ ਰੱਖਤੀ, ਕਿਉਂਕਿ ਹਵਾ ਆ ਰਹੀ ਸੀਗੀ, ਬੋਰੀ ਉੱਡ ਰਹੀ ਸੀ ਬਾਰ-ਬਾਰ, ਤੇ ਤਾਂ ਕਰਕੇ ਪੱਠੇ ਉੱਦਾਂ ਦੇ ਉੱਦਾਂ ਪਏ ਆ। ਬਾਕੀ ਬਸ ਇੰਨਾ ਕੁ ਥਾਂ ਰਹਿ ਗਿਆ ਝਾੜੂ ਲਾਉਣ ਵਾਲਾ, ਆਪਾਂ ਬਾਕੀ ਸਾਰਾ ਝਾੜੂ ਹੋ ਗਿਆ ਸੀਗਾ। ਇਹ ਹੁਣ ਜਦੋਂ ਮੀਂਹ ਰੁਕੂਗਾ, ਹਟੂਗਾ, ਉਦੋਂ ਹੀ ਝਾੜੂ ਲਾਵਾਂਗੇ, ਕਿਉਂਕਿ ਇੱਧਰੋਂ ਸਾਰਾ ਪਾਣੀ, ਇੱਧਰੋਂ ਸਾਰਾ ਪਾਣੀ ਆ ਕੇ ਇੱਥੋਂ ਦੀ ਹੁੰਦਾ ਹੋਇਆ ਸਾਰਾ ਉਹ ਉੱਥੇ ਚੱਲ ਜਾਣਾ ਜੀ ਉਸ ਜਗ੍ਹਾ ਤੇ, ਤੇ ਉੱਥੇ ਸਾਰਾ ਜਿਵੇਂ ਟੋਭਾ ਲੱਗਿਆ ਹੁੰਦਾ ਐ ਇਕੱਠਾ ਹੋ ਜਾਣਾ। ਮੋਟਰਸਾਈਕਲ ਅੰਦਰ ਲਾਤਾ ਤੇ ਸਾਰਾ ਫਟਾਫਟ ਕੱਪੜੇ ਉਤਾਰੇ ਮਤਲਬ ਕਿ ਤਾਰ ਤੋਂ। ਤੇ
ਹਾਂਜੀ, ਲਓ ਜੀ, ਹੁਣ ਮੈਂ ਆ ਗਈ ਰਸੋਈ ਦੇ ਵਿੱਚ ਅਤੇ ਮੈਂ ਹੁਣ ਭਾਂਡੇ ਧੋਣ ਲੱਗੀ ਹਾਂ। ਅਤੇ ਪਹਿਲਾਂ ਮੈਂ ਕਿਹਾ ਚਲੋ ਭਾਂਡੇ ਦੂਸਰੀ ਸਾਈਡ ਵੀ ਇੱਕ ਵਾਰੀ ਹੰਘਾਲ ਹੰਘਾਲ ਕੇ ਰੱਖ ਲਾਂ ਵੀ ਉਸ ਤੋਂ ਬਾਅਦ ਹੀ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਬਣ ਲਾ ਕੇ ਦੂਜੀ ਸਾਈਡ ਰੱਖੂੰਗੀ। ਪਹਿਲਾਂ ਇੱਕ ਵਾਰੀ ਸਿੰਕ ਨੂੰ ਸਾਬਣ ਲਾ ਕੇ ਜੀ, ਫਿਰ ਇੱਦਾਂ ਹੁੰਦਾ ਵੀ ਸਿੰਕ ਸੁੱਚੀ ਹੋ ਜਾਂਦੀ ਹੈ ਨਾ, ਨਹੀਂ ਤਾਂ ਐਂ ਵਹਿਮ ਜਿਹਾ ਰਹਿੰਦਾ ਵੀ ਉਹ ਜੂਠੇ ਥਾਂ 'ਚ ਭਾਂਡੇ ਧਰ ਕੇ ਅਤੇ ਵੀ ਭਾਂਡੇ ਵੀ ਦੁਬਾਰਾ ਜੂਠੇ ਜਿਹੇ ਹੋ ਗਏ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਸਿੰਕ ਆ ਉਹਦੇ ਵਿੱਚ ਹੀ ਸਾਬਣ ਵੀ ਫੇਰ ਲਵਾਂ ਅਤੇ ਬਾਅਦ 'ਚ ਫਿਰ ਜਿਹੜੇ ਸਾਈਡ ਭਾਂਡੇ ਜੀ ਰੱਖੇ ਹੁੰਦੇ ਆ, ਬਾਅਦ 'ਚ ਫਿਰ ਉਹ ਸਾਈਡ ਧੋ ਦਈਦੀ ਆ। ਅਤੇ ਬਾਕੀ ਭਾਂਡੇ ਇੰਨੇ ਹੈ ਨਹੀਂ ਸੀਗੇ ਅਤੇ ਕਿਉਂਕਿ ਆਥਣੇ ਚਾਹ ਪਾਣੀ ਦੇ ਜਾਂ ਆ ਕੇ ਰੋਟੀ ਵਗੈਰਾ ਖਾਧੀ ਇਹਨਾਂ ਨੇ ਉਹਦੇ ਸੀਗੇ। ਅਤੇ ਬਾਕੀ ਅੱਜ ਮੀਂਹ ਕਰਕੇ ਥੋੜ੍ਹਾ ਜਿਹਾ ਕੰਮ ਜੀ ਵਿੱਚ ਜਾਂਦਾ, ਆਪਣਾ ਕੰਮ ਵੱਧ ਜਾਂਦਾ ਨਾ ਮੀਂਹ ਦੇ ਵਿੱਚ। ਅਤੇ ਜਿੱਥੇ ਨੋਰਮਲ ਟਾਈਮ ਦੇ ਵਿੱਚ ਘੱਟ ਕੰਮ ਹੁੰਦਾ ਅਤੇ ਮੀਂਹ ਦੇ ਵਿੱਚ, ਮੀਂਹ ਚਲੋ ਐਂ ਠੰਡ ਤਾਂ ਹੋ ਜਾਂਦੀ ਹੈ, ਗਰਮੀ ਘੱਟ ਜਾਂਦੀ ਹੈ, ਪਰ ਗੰਦ ਜਿਹਾ ਜ਼ਿਆਦਾ ਪੈ ਜਾਂਦਾ ਮੀਂਹ ਦੇ ਨਾਲ।
ਸੋ ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਫਟਾਫਟ ਮੈਂ ਭਾਂਡੇ ਮਾਂਜ ਲਵਾਂ। ਅਤੇ ਫਿਰ ਬਾਕੀ ਅੱਜ ਆਪਾਂ ਰੋਟੀ ਨਹੀਂ ਸੀ ਬਣਾਉਣੀ ਜੀ, ਅੱਜ ਬਣਾਉਣਾ ਸੀ ਸੈਂਡਵਿਚ। ਅਤੇ ਪਹਿਲਾਂ ਤਾਂ ਸੋਚਿਆ ਸੀਗਾ ਵੀ ਮੀਂਹ ਹੈਗਾ, ਮੀਂਹ ਦੇ ਵਿੱਚ ਕਹਿੰਦੇ ਵੀ ਕੁਛ ਤਲੀ ਫਲੀ ਚੀਜ਼, ਪਕੌੜੇ ਵਗੈਰਾ ਬਣਾ ਲਓ। ਫਿਰ ਬਾਅਦ 'ਚ ਫਿਰ ਸੋਚਿਆ ਵੀ ਕਿਉਂ ਤੇਲ ਜਿਹਾ ਖਾਣਾ ਗਾ ਅਤੇ ਵੀ ਤੇਲ ਮਾੜਾ ਹੁੰਦਾ ਨਾ ਗਰਮੀਆਂ ਦੇ ਵਿੱਚ, ਅਤੇ ਵੀ ਚਲੋ ਕਹਿੰਦੇ ਜੇ ਖਾਣੀ ਆ ਤਾਂ ਸੈਂਡਵਿਚ ਬਣਾ ਲੈਂਦੇ ਹਾਂ। ਅਤੇ ਬਾਕੀ ਮੱਕੀ ਦੇ ਦਾਣੇ ਤਾਂ ਅੱਜ ਖਤਮ ਹੋਏ ਵੇ ਸੀ ਜੀ, ਕਿਉਂਕਿ ਆਪਾਂ ਨੂੰ ਫਿਰ ਉਹਦੇ ਵਿੱਚ ਚਾਹੀਦੇ ਹੁੰਦੇ ਸੈਂਡਵਿਚ ਪਾਉਣ ਨੂੰ, ਤਾਂ ਫਿਰ ਆਪਾਂ ਪਿਆਜ਼ ਅਤੇ ਟਮਾਟਰ ਪਾ ਕੇ ਇਕੱਲੇ ਸੈਂਡਵਿਚ ਬਣਾਏ ਸੀਗੇ ਅੱਜ। ਅਤੇ ਮੈਂ ਕਿਹਾ ਚਲੋ ਪਹਿਲਾਂ ਭਾਂਡੇ ਧੋ ਕੇ ਫਟਾਫਟ ਫਿਰ ਜਿਹੜਾ ਪਿਆਜ਼ ਅਤੇ ਜਿਹੜਾ ਟਮਾਟਰ ਮੈਂ ਕੱਟ ਲੂੰਗੀ, ਅਤੇ ਕਿਉਂਕਿ ਜ਼ਿਆਦਾ ਨਹੀਂ ਸੀ ਕੱਟਣੇ, ਥੋੜ੍ਹੇ ਚਾਹੀਦੇ ਹੁੰਦੇ ਜੀ ਉਹਦੇ ਵਾਸਤੇ ਤਾਂ। ਬਾਕੀ ਦੁੱਧ ਵਗੈਰਾ ਗਰਮ ਕਰਨਾ ਸੀਗਾ, ਅਤੇ ਕਿਉਂਕਿ ਅੱਜ ਸਵੇਰੇ ਦੁੱਧ ਗਰਮ ਕਰਿਆ ਨਹੀਂ, ਫਿਰ ਅਰਮਾਨ ਨਾ ਉਹ 'ਤੇ ਮਲਾਈ ਜ਼ਿਆਦਾ ਆ ਜਾਂਦੀ ਹੈ, ਫਿਰ ਅਰਮਾਨ ਕਹਿੰਦਾ ਮੈਂ ਦੁੱਧ ਨਹੀਂ ਪੀਣਾ ਮਲਾਈ ਵਾਲਾ ਬਾਹਲਾ, ਅਤੇ ਵੀ ਮੈਨੂੰ ਤਾਜ਼ਾ ਦੁੱਧ ਹੀ ਦੇ ਦਿਆ ਕਰੋ ਤੁਸੀਂ। ਤਾਂ ਕਰਕੇ ਫਿਰ ਟਾਈਮ 'ਤੇ ਹੀ ਗਰਮ ਕਰਕੇ ਜੀ, ਥੋੜ੍ਹਾ ਠੰਡਾ ਜਿਹਾ ਕਰਕੇ ਫਿਰ ਉਹਨੂੰ ਨਾਲ ਦੀ ਨਾਲ ਦੁੱਧ ਦੇ ਦਈਦਾ। ਅਤੇ ਬਾਕੀ ਹੁਣ ਮੈਂ ਆ ਗਈ ਜੀ ਕਮਰੇ ਦੇ ਵਿੱਚ, ਮੈਂ ਕਿਹਾ ਵੀ ਚਲੋ ਫਟਾਫਟ ਹੁਣ ਮੈਂ ਜਿਹੜੇ ਪਿਆਜ਼ ਛਿੱਲ ਕੇ ਵੀ ਕੱਟ ਲਵਾਂ। ਇੱਥੇ ਮੈਂ ਬਹਿ ਕੇ ਬਸ ਛਿੱਲੇ ਹੀ ਛਿੱਲੇ ਸੀਗੇ। ਇੱਥੇ ਇੱਕ ਸਾਈਡ ਅਰਮਾਨ ਬੈਠਾ ਸੀ, ਇੱਕ ਸਾਈਡ ਅਰਮਾਨ ਦੇ ਡੈਡੀ ਬੈਠੇ ਸੀ, ਨਾਲ ਨਾਲ ਗੱਲਾਂ ਕਰ ਰਹੇ ਸੀਗੇ। ਅਤੇ ਨਾਲ ਨਾਲ ਮਤਲਬ ਕਿ ਮੈਂ ਕਿਹਾ ਚਲੋ ਮੈਂ ਆਪਦਾ ਕੰਮ ਵੀ ਕਰ ਲਵਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਸਰਪੰਚ ਦੀਆਂ ਵੋਟਾਂ ਵਗੈਰਾ ਆ ਰਹੀਆਂ ਹਨ, ਉਹਨਾਂ ਬਾਰੇ ਬਸ ਗੱਲਾਂ ਕਰ ਰਹੇ ਸੀ ਬੈਠੇ। ਅਤੇ ਬਾਕੀ ਮੈਂ ਅਰਮਾਨ ਨੂੰ ਵੀ ਹੱਸ ਰਹੀ ਸੀ ਇੱਥੇ। ਅਤੇ ਮੈਂ ਕਿਹਾ ਚਲੋ ਫਟਾਫਟ ਪਹਿਲਾਂ ਪਿਆਜ਼ ਇੱਥੇ ਛਿੱਲ ਕੇ ਲੈ ਜਾਵਾਂ, ਫਿਰ ਉੱਥੇ ਜਾ ਕੇ ਬਹਿ ਕੇ ਖੜ੍ਹ ਕੇ ਆਰਾਮ ਨਾਲ ਕੱਟੂੰਗੀ, ਕਿਉਂਕਿ ਕੱਟਣੇ ਤਾਂ ਜੀ ਆਪਾਂ ਉਹਦੇ ਉੱਤੇ ਹੀ ਆ, ਜਿਹੜਾ ਚੋਪਿੰਗ ਬੋਰਡ ਆ ਉਹਦੇ ਉੱਤੇ ਕੱਟਣੇ ਹੁੰਦੇ ਨੇ। ਅਤੇ ਲਓ ਜੀ ਹੁਣ ਮੈਂ ਆ ਗਈ ਰਸੋਈ ਦੇ ਵਿੱਚ, ਅਤੇ ਪਿਆਜ਼ ਮੈਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਏ ਸੀਗੇ, ਅਤੇ ਹੁਣ ਮੈਂ ਕਿਹਾ ਫਟਾਫਟ ਮੈਂ ਚੋਪਿੰਗ ਬੋਰਡ 'ਤੇ ਕੱਟ ਲਵਾਂ। ਅਤੇ ਬਾਕੀ ਜ਼ਿਆਦਾ ਬਰੀਕ ਨਹੀਂ ਸੀ ਜੀ ਮੈਂ ਕੱਟਣੇ, ਨਾ ਜ਼ਿਆਦਾ ਮੋਟੇ ਕੱਟਣੇ, ਸੈਂਡਵਿਚ ਦੇ ਵਿੱਚ ਮੀਡੀਅਮ ਦੇ ਪਿਆਜ਼ ਹੀ ਆਪਾਂ ਨੂੰ ਚਾਹੀਦੇ ਹੁੰਦੇ ਆ। ਟਮਾਟਰ ਮੈਂ ਕੱਟ ਕੇ ਪਹਿਲਾਂ ਹੀ ਰੱਖ ਲਏ ਸੀ। ਟਮਾਟਰ ਜੀ ਆਪਾਂ ਮੈਂ ਹੱਥ ਨਹੀਂ ਕੱਟਿਆ, ਕਿਉਂਕਿ ਚੋਪਿੰਗ ਬੋਰਡ 'ਤੇ ਆਪਾਂ ਉਹਨੂੰ ਕੱਟਦੇ ਹਾਂ ਹੈ ਨਾ, ਤਾਂ ਫਿਰ ਟਮਾਟਰਾਂ ਦਾ ਜੂਸ ਜਿਹਾ ਬਾਹਲਾ ਨਿਕਲਦਾ, ਫਿਰ ਬਾਹਲਾ ਥੱਲੇ ਫੈਲ ਜਾਂਦਾ ਸਾਰੇ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਉਹ ਤਾਂ ਮੈਂ ਹੱਥ ਨਾਲ ਕੱਟ ਲੈਂਦੀ ਹਾਂ। ਬਾਕੀ ਸ਼ਿਮਲਾ ਮਿਰਚ ਮੈਂ ਦੇਖ ਕੇ ਆਈ ਸੀ ਬਾਹਰ ਬੂਟਿਆਂ 'ਤੇ, ਮੈਂ ਕਿਹਾ ਸ਼ਿਮਲਾ ਮਿਰਚ ਹੋਵੇ ਤਾਂ ਵੀ ਚਲੋ ਸ਼ਿਮਲਾ ਮਿਰਚ ਵੀ ਪਾ ਲੂੰਗੀ, ਪਰ ਸ਼ਿਮਲਾ ਮਿਰਚ ਹੈ ਨਹੀਂ ਸੀਗੀ। ਅਤੇ ਲਓ ਜੀ ਇੱਥੇ ਮੈਂ ਕੁਛ ਕੁ ਪਿਆਜ਼ ਕੱਟ ਕੇ ਫਿਰ ਮੈਂ ਉਹਦੇ ਵਿੱਚ ਟਰੇ ਵਿੱਚ ਕੱਢ ਕੇ ਰੱਖਤੇ ਸੀਗੇ, ਕਿਉਂਕਿ ਫਿਰ ਮੈਂ ਕਿਹਾ ਚਲ ਥੋੜ੍ਹੇ ਵੱਧ ਹੀ ਕੱਟ ਲੈਂਦੀ ਹਾਂ, ਵੀ ਜੇ ਬਚ ਜਾਣਗੇ ਸਵੇਰੇ ਆਲੂ ਗੋਭੀ ਦੀ ਸਬਜ਼ੀ ਬਣਾਉਣੀ ਆ ਸਵੇਰੇ ਉੱਠ ਕੇ, ਵੀ ਉਹਦੇ ਵਿੱਚ ਪੈ ਜਾਣਗੇ, ਅਤੇ ਵੀ ਜ਼ਿਆਦਾ ਜੇ ਘੱਟ ਗਏ ਫਿਰ ਦੁਬਾਰਾ ਕੱਟਣੇ ਜੇ ਔਖੇ ਲੱਗਦੇ ਆ ਵਿੱਚੋਂ। ਤਾਂ ਕਰਕੇ ਮੈਂ ਕਿਹਾ ਵੀ ਚਲੋ ਫਲ ਪਹਿਲਾਂ ਹੀ ਇਹਨਾਂ ਨੂੰ ਵੱਧ ਹੀ ਕੱਟ ਲਵਾਂ। ਲਓ ਜੀ ਪਿਆਜ਼ ਤਾਂ ਮੇਰੇ ਇੱਥੇ ਕੱਟੇ ਗਏ, ਅਤੇ ਹੁਣ ਮੈਂ ਲੱਗੀ ਹਾਂ ਜਿਹੜੇ ਮਸਾਲੇ ਵਗੈਰਾ ਲੈ ਕੇ ਆਂਦੇ ਸੀਗੇ, ਜਿਵੇਂ ਹੈਗਾ ਨਾ ਚਿੱਲੀ ਫਲੇਕਸ ਹੋ ਗਿਆ, ਔਰਗੈਨੋ ਹੋ ਗਿਆ, ਅਤੇ ਇਹ ਨਾ ਪੈਕਟ ਦੇ ਵਿੱਚ ਲਿਆ ਕੇ ਰੱਖੇ ਹੋਏ ਸੀ, ਛੋਟੇ ਛੋਟੇ ਪੈਕਟੀਆਂ ਜਿਹੀ ਮਿਲ ਜਾਂਦੀਆਂ ਇਹਦੀਆਂ। ਅਤੇ ਕਿਉਂਕਿ ਸ਼ੀਸ਼ੀਆਂ ਦੇ ਨਾਲ ਜੀ ਫਿਰ ਇਹ ਵਾਰ ਵਾਰ ਮਹਿੰਗੇ ਪੈਂਦੇ ਨੇ ਅਤੇ ਪੈਕਟ ਜਿਹੜੇ ਆਉਂਦੇ ਨੇ ਉਹ ਸਸਤੇ ਪੈ ਜਾਂਦੇ ਆ, ਅਤੇ ਸ਼ੀਸ਼ੀਆਂ ਮੇਰੇ ਕੋਲ ਹੈਗੀਆਂ ਸੀਗੀਆਂ, ਤਾਂ ਕਰਕੇ ਫਿਰ ਮੈਂ ਮਤਲਬ ਸਿਰਫ ਪੈਕਟ ਵਗੈਰਾ ਹੀ ਮੰਗਵਾਏ ਹੋਏ ਸੀਗੇ। ਅਤੇ ਮਿਓਨੀ ਅੱਜ ਆਹ ਜਿਹੜੀ ਮੈਂ ਤੁਸੀਂ ਦੇਖ ਸਕਦੇ ਹੋ ਹੁਣ ਮਿਓਨੀ ਦੇ ਵਿੱਚੋਂ ਲਾ ਰਹੀ ਹਾਂ, ਇਹ ਵਾਲੀ ਮਿਓਨੀ ਲਿਆਂਦੀ ਹੈ ਇਹਨਾਂ ਨੇ। ਮਿਓਨੀਜ਼ ਜਿਹੜੀ ਪਹਿਲਾਂ ਪੈਕਟ ਵਾਲੀ ਲਿਆਉਂਦੇ ਹੁੰਦੇ ਸੀਗੇ, ਕਿਉਂਕਿ ਆਪਾਂ ਨੂੰ ਇੰਨੀ ਜ਼ਿਆਦਾ ਚਾਹੀਦੀ ਨਹੀਂ, ਫਿਰ ਉਹ ਪਈ ਰਹਿੰਦੀ ਆ, ਕਾਫੀ ਟਾਈਮ ਵੇਸਟ ਹੁੰਦੀ ਆ, ਖਰਾਬ ਹੁੰਦੀ ਆ। ਲਓ ਜੀ, ਮੈਂ ਇੱਥੇ ਮਿਓਨੀਜ਼ ਲਗਾ ਕੇ ਅਤੇ ਜਿਹੜੀ ਮੈਂ ਸੈਂਡਵਿਚ ਦੇ ਵਿੱਚ ਦੀ ਫੀਲਿੰਗ ਆ ਵੀ ਟਮਾਟਰ ਅਤੇ ਪਿਆਜ਼ ਦੀ, ਉਹ ਭਰਨੀ ਸ਼ੁਰੂ ਕਰਤੀ। ਨਾਲ ਨਾਲ ਮੈਂ ਮਸਾਲੇ ਪਾ ਰਹੀ ਸੀ ਉਹਦੇ ਵਿੱਚ। ਅਤੇ ਇੱਕ ਸਾਈਡ ਮੈਂ ਥਾਲ ਰੱਖ ਲਿਆ ਸੀ, ਮੈਂ ਕਿਹਾ ਇਹਦੇ ਵਿੱਚ ਭਰ ਭਰ ਕੇ ਰੱਖ ਲੈਂਦੀ ਹਾਂ ਅਤੇ ਇਕੱਠੇ ਹੀ ਆਪਾਂ ਸੇਕ ਲਵਾਂਗੇ। ਅਤੇ ਮੇਰੀ ਨਾ ਵੀ ਇਹਨੂੰ ਭਰਦੇ ਭਰਦੇ ਜੀ ਦੂਸਰਾ ਤੀਸਰਾ ਦੂਸਰਾ ਖਾਨੀ ਤੀਸਰਾ ਭਰ ਰਹੀ ਸੀ, ਉਹਦੀ ਲਾਈਟ ਚਲੀ ਗਈ। ਲਾਈਟ ਜਾਣ ਨਾਲ ਫਿਰ ਮੈਨੂੰ ਇਹ ਵੀ ਦਿਮਾਗ ਚੱਲੀ ਜਾਵੇ ਵੀ ਕਿਤੇ ਇੱਦਾਂ ਹੀ ਨਾ ਹੋ ਜਾਵੇ ਵੀ ਇਹ ਵੀ ਸਾਰੇ ਬ ਇੱਦਾਂ ਹੀ ਪਏ ਰਹਿ ਜਾਣ। ਪਰ ਅਰਮਾਨ ਕਹਿ ਰਿਹਾ ਸੀ, ਕਹਿੰਦਾ ਮੰਮੀ ਪਿਛਲੀ ਵਾਰ ਮੈਂ ਤਵੇ 'ਤੇ ਸੇਕੇ ਸੀਗੇ, ਵੀ ਉੱਦਾਂ ਹੀ ਸੇਕ ਲਊਗਾ, ਆਪਾਂ ਸੇਕ ਲਵਾਂਗੇ। ਅਤੇ ਮੈਂ ਕਿਹਾ ਵੀ ਨਹੀਂ, ਤਵੇ 'ਤੇ ਨਹੀਂ ਵਧੀਆ ਬਣਦੇ। ਅਤੇ ਕਿਉਂਕਿ ਜਿਹੜਾ ਇੱਕ ਦੂਜਾ ਆਉਂਦਾ ਜੀ ਗੈਸ ਦੇ ਉੱਤੇ ਟੋਸਟ ਬਣਾਉਣ ਵਾਲਾ ਹੈ ਨਾ, ਉਹ ਵੀ ਡੇਢ ਕੁ ਸੌ ਰੁਪਏ ਦਾ ਆ ਜਾਂਦਾ, ਅਤੇ ਉਹ ਵੀ ਮੈਂ ਸੋਚ ਰਹੀ ਹਾਂ, ਮੈਂ ਕਿਹਾ ਵੀ ਉਹ ਮੰਗਵਾਉਂਗੀ ਮੈਂ। ਅਤੇ ਉਹ ਐਂ ਹੁੰਦਾ ਵੀ ਕਦੇ ਲਾਈਟ ਨਾ ਹੋਵੇ ਤਾਂ ਚਲੋ ਗੈਸ ਦੇ ਉੱਪਰ ਵੀ ਵਧੀਆ ਬਣ ਜਾਂਦਾ, ਉਹ ਵੀ ਗ੍ਰਿਲ ਕਰਨ ਵਾਸਤੇ ਹੁੰਦਾ। ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਆਪਾਂ ਮੰਗਵਾਇਆ ਉਹ। ਅਤੇ ਪਰ ਉਹ ਹੈ ਨਹੀਂ ਸੀਗਾ। ਪਰ ਤਵੇ ਦੇ ਉੱਤੇ ਨਾ ਜੇ ਵੈਸੇ ਆਪਾਂ ਪੀਜ਼ਾ ਬ੍ਰੈਡ ਬਣਾਉਣੀ ਹੋਵੇ ਉਹ ਤਾਂ ਵਧੀਆ ਬਣ ਜਾਂਦੀ ਆ, ਪਰ ਜੇ ਆਪਾਂ ਸੈਂਡਵਿਚ ਗ੍ਰਿਲ ਸੈਂਡਵਿਚ ਬਣਾਉਣਾ ਹੋਵੇ ਉਹ ਨਹੀਂ ਵਧੀਆ ਬਣਦਾ। ਪੀਜ਼ਾ ਵੀ ਵਧੀਆ ਬਣ ਜਾਂਦਾ ਕੜਾਹੀ ਦੇ ਵਿੱਚ, ਅਤੇ ਭਾਵੇਂ ਜਾਣੀ ਪੱਕ ਤਾਂ ਇਹ ਵੀ ਜਾਂਦਾ ਗਾ, ਬਟ ਉਹ ਮੈਨੂੰ ਉਹਦੇ ਵਿੱਚ ਵਧੀਆ ਲੱਗਦਾ, ਜਾਂ ਤਾਂ ਉਹ ਦੂਜਾ ਹੋਵੇ ਜਿਹੜਾ ਗੈਸ 'ਤੇ ਰੱਖ ਕੇ ਬਣਾਉਣ ਵਾਲਾ। ਲਓ ਜੀ, ਇੱਥੇ ਹੁਣ ਮੈਂ ਜਿਹੜਾ ਟੋਸਟਰ ਉਹ ਵੀ ਸਾਫ਼ ਕਰ ਲਿਆ, ਕੱਪੜਾ ਮਾਰ ਲਿਆ। ਵੈਸੇ ਤਾਂ ਸਾਫ਼ ਹੁੰਦਾ ਪਰ ਫਿਰ ਵੀ ਆਉਂਦਾ ਵੀ ਇੱਕ ਵਾਰੀ ਡਸਟ ਜਿਹੀ ਸਾਫ਼ ਕਰ ਦਈਏ। ਅਤੇ ਮੈਂ ਇਹਦੇ ਵਿੱਚ ਰੱਖਤੇ ਸੀ ਜੀ ਚਾਰ ਪੀਸ ਪਾ ਕੇ ਰੱਖਤੇ ਸੀਗੇ, ਊਂ ਤਾਂ ਇਹਦੇ ਵਿੱਚ ਪੰਜ ਪੀਸ ਇਕੱਠੇ ਰੱਖੇ ਜਾਂਦੇ ਨੇ, ਅਤੇ ਮੈਂ ਕਿਹਾ ਚਲੋ ਚਾਰ ਪੀਸ ਠੀਕ ਨੇ। ਅਤੇ ਨਾਲ ਨਾਲ ਜੀ ਲਓ ਮੈਂ ਇੱਥੇ ਹੁਣ ਮੈਂ ਲਾ ਤਾ ਥੋੜ੍ਹਾ ਦੇਸੀ ਘਿਓ, ਦੇਸੀ ਘਿਓ ਰਹਿ ਗਿਆ ਸੀ, ਮੈਂ ਉਹ ਵੀ ਲਗਾ ਤਾ। ਮੈਂ ਕਿਹਾ ਚਲੋ ਹੁਣ ਫਟਾਫਟ ਇਹ ਵੀ ਲਾ ਦਾਂ ਅਤੇ ਮੈਂ ਆਪਦਾ ਹੋਰ ਕੰਮ ਕਰਨ ਲੱਗ ਗਈ ਸੀ ਜੀ।
ਹਾਂਜੀ, ਲਓ ਜੀ, ਹੁਣ ਆਪਾਂ ਵਲੌਗ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਤੇ ਲਾਈਟ ਚਲੀ ਗਈ ਸੀਗੀ, ਉਹਦਾ ਕਰਕੇ ਥੋੜਾ ਹਨੇਰਾ ਵੀ ਹੋ ਗਿਆ। ਪਿੱਛੇ ਟੋਸਟਰ ਵੀ ਆਪਾਂ ਰੱਖੇ ਹੋਏ ਨੇ ਬਣਨੇ, ਤੇ ਮੈਂ ਕਿਹਾ ਚਲੋ ਨਾਲ ਨਾਲ ਟੋਸਟ ਬਣਦੇ ਆ, ਨਾਲ ਨਾਲ ਆਪਾਂ ਜਿਹੜਾ ਵੀਡੀਓ ਵੀ ਕੰਪਲੀਟ ਕਰ ਲਈਏ। ਅੱਜ ਇੱਕ ਬਹੁਤ ਸੋਹਣੀ ਗੱਲ ਜੀ ਮੈਂ ਪੜ੍ਹੀ ਤੇ ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਸਭ ਤੋਂ ਪਹਿਲਾਂ ਆਪਾਂ ਗੱਲ ਸ਼ੇਅਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕੁਝ ਹੋਰ ਗੱਲਾਂ, ਮੋਟੀਵੇਸ਼ਨਲ ਗੱਲਾਂ ਕਰਾਂਗੇ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਇੱਕ ਔਰਤ ਸੀ ਜੀ ਬਜ਼ੁਰਗ, ਉਹਨੂੰ ਨੌਜਵਾਨ ਮੁੰਡੇ ਨੇ ਪੁੱਛਿਆ, ਕਹਿੰਦਾ ਤੁਸੀਂ ਖੁਸ਼ ਬਹੁਤ ਹੋ, ਵੀ ਕੀ ਗੱਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਇਹੋ ਜਿਹੇ ਲੋਕ ਨਹੀਂ ਹੈ ਜਿਹੜੇ ਤੁਹਾਡੇ ਤੇ ਉਂਗਲਾਂ ਚੁੱਕਦੇ ਆ, ਤੁਹਾਨੂੰ ਮੰਦੇ ਚੰਗੇ ਬੋਲ ਬੋਲਦੇ ਆ, ਤੁਹਾਡੇ ਮਤਲਬ ਕਿ ਚੁਗਲੀਆਂ ਕਰਦੇ ਆ, ਹਨਾ? ਕਹਿੰਦਾ ਵੀ ਇੱਦਾਂ ਦੇ ਲੋਕ ਨਹੀਂ ਆ। ਤਾਂ ਜਿਹੜੀ ਬਜ਼ੁਰਗ ਔਰਤ ਸੀ ਉਹ ਹੱਸੀ, ਹੱਸ ਕੇ ਮੁਸਕਰਾ ਕੇ ਉਹ ਬੋਲੀ, ਕਹਿੰਦੀ ਜਦੋਂ ਮੈਂ ਜਵਾਨ ਹੁੰਦੀ ਸੀ ਨਾ, ਇਹਨਾਂ ਲੋਕਾਂ ਦੀ ਜ਼ੁਬਾਨ ਤਾਂ ਮੇਰਾ ਦਿਲ ਉਦੋਂ ਨਹੀਂ ਦੁਖਾ ਪਾਈ।
ਠੀਕ ਹੈ। ਕਹਿੰਦੀ ਹੁਣ ਮੈਂ ਬਜ਼ੁਰਗ ਹੋ ਗਈ ਤੇ ਹੁਣ ਇਹਨਾਂ ਲੋਕਾਂ ਦੀ ਜ਼ੁਬਾਨ ਵਿੱਚ ਇੰਨੀ ਤਾਕਤ ਹੈ ਨਹੀਂ ਵੀ ਇਹ ਮੇਰਾ ਦਿਲ ਦੁਖਾ ਸਕਣ। ਠੀਕ ਆ। ਕਹਿੰਦੀ ਹੋ ਸਕਦਾ ਵੀ ਇਹ ਲੋਕ ਇਹ ਸੋਚਦੇ ਹੋਣ ਵੀ ਜੋ ਮੇਰੇ ਪਿੱਛੇ ਪਿੱਠ ਪਿੱਛੇ ਇਹ ਮੇਰੇ ਮੰਦਾ ਚੰਗਾ ਬੋਲਦੇ ਨੇ ਲੋਕਾਂ ਕੋਲੇ ਜਾ ਕੇ, ਵੀ ਪਤਾ ਨਹੀਂ ਮੇਰੇ ਤੱਕ ਉਹ ਗੱਲਾਂ ਪਹੁੰਚਦੀਆਂ ਜਾਂ ਨਹੀਂ ਪਹੁੰਚਦੀਆਂ। ਕਹਿੰਦੀ ਪਹੁੰਚ ਤਾਂ ਮੇਰੇ ਕੋਲ ਸਾਰੀਆਂ ਗੱਲਾਂ ਜਾਂਦੀਆਂ, ਪਰ ਕਹਿੰਦੀ ਮੈਂ ਨਾ ਮੂਰਖ ਲੋਕਾਂ ਦੀ ਗੱਲ ਦਾ ਜਵਾਬ ਦੇ ਕੇ ਨਾ ਇਹਨਾਂ ਦੀ ਅਹਿਮੀਅਤ ਵਧਾਉਣ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਤੇ ਕਹਿੰਦੀ ਮੇਰੇ ਦਾਦੀ ਜੀ ਨੇ ਮੈਨੂੰ ਇੱਕ ਗੱਲ ਕਹੀ ਸੀ ਵੀ ਆਪਣੇ ਕਰਮ ਕਰਦੀ ਰਹਿ, ਜੋ ਤੂੰ ਕਰਮ ਕਰ ਰਹੀ ਹੋ ਕਰ, ਪਾਠ ਕਰ, ਬਸ ਇਹਨਾਂ ਦੀ ਗੱਲ ਦਾ ਜਵਾਬ ਦੇਣ ਦੀ ਜ਼ਰੂਰਤ ਨਹੀਂ ਤੇ ਬਾਣੀ ਹੀ ਇਹਨਾਂ ਦਾ ਮੂੰਹ ਤੋੜੇਗੀ। ਇਹ ਉਹਨਾਂ ਦੇ ਦਾਦੀ ਜੀ ਨੇ ਉਹਨਾਂ ਨੂੰ ਸਿਖਾਇਆ। ਸੋ ਇਹ ਤੋਂ ਆਪਾਂ ਨੂੰ ਇੱਕ ਚੀਜ਼ ਆਪਾਂ ਨੂੰ ਵੀ ਜੇ ਸਿੱਖਣ ਨੂੰ ਮਿਲਦੀ ਆ ਵੀ ਆਪਾਂ ਨਾ ਕਈ ਵਾਰੀ ਤਾਂ ਆਪਾਂ ਬਹੁਤ ਸਾਰੀ ਵੱਡੀ ਗੱਲ ਵੀ ਕਿਸੇ ਦੀ ਹੱਸ ਕੇ ਜਰ ਜਾਂਦੇ ਹਾਂ ਤੇ ਕਈ ਵਾਰੀ ਕਿਸੇ ਦੀ ਛੋਟੀ ਜਿਹੀ ਗੱਲ ਵੀ ਆਪਾਂ ਨੂੰ ਤਕਲੀਫ ਦੇ ਜਾਂਦੀ ਆ। ਵੈਸੇ ਇਹ ਨਾਰਮਲ ਵੀ ਆ ਇਹ ਚੀਜ਼, ਆਪਾਂ ਇਹ ਨਹੀਂ ਕਹਿ ਸਕਦੇ ਵੀ, ਕਿਉਂਕਿ ਇੱਕ ਜਿਹੜਾ ਨਾਰਮਲ ਸਹੀ ਬੰਦਾ ਜੋ ਹੈ ਨਾ, ਜੋ ਦਿਮਾਗ ਦੇ ਤੌਰ ਤੇ ਸਹੀ ਆ, ਉਹਨੂੰ ਗੁੱਸਾ ਆਉਣ ਤੇ ਗੁੱਸਾ ਹੋਣਾ ਜ਼ਰੂਰੀ ਹੈ। ਇਹ ਸਾਇੰਸ ਦੇ ਵਿੱਚ ਡਾਕਟਰ ਦਾ ਕਹਿਣਾ ਜੀ ਵੀ ਉਹਨੂੰ ਗੁੱਸੇ ਦੇ ਟਾਈਮ ਗੁੱਸਾ ਹੋਣਾ ਜ਼ਰੂਰੀ ਹੈ, ਹੱਸਣ ਦੇ ਟਾਈਮ ਹੱਸਣਾ ਜ਼ਰੂਰੀ ਹੈ, ਰੋਣ ਦੇ ਟਾਈਮ ਰੋਣਾ ਜ਼ਰੂਰੀ ਹੈ। ਇਹ ਇੱਕ ਨਾਰਮਲ ਬੰਦੇ ਦੀਆਂ ਨਿਸ਼ਾਨੀਆਂ ਵੀ ਇਹ ਬੰਦਾ ਦਿਮਾਗੀ ਤੌਰ ਤੇ ਠੀਕ ਹੈ, ਵੀ ਇਹਨੂੰ ਪਤਾ ਵੀ ਕਦੋਂ ਗੁੱਸਾ ਹੋਣਾ, ਕਦੋਂ ਹੱਸਣਾ, ਕਦੋਂ ਰੋਣਾ। ਤੇ ਉਸੇ ਤਰੀਕੇ ਨਾਲ ਆਪਾਂ ਇਨਸਾਨ ਆ, ਨਾਰਮਲ ਇਹ ਬਿਹੇਵੀਅਰ ਆ ਨਾ ਆਪਣਾ, ਤੇ ਆਪਣਾ ਰਿਐਕਟ ਕਰਨਾ ਵੀ ਬਣਦਾ। ਪਰ ਕਈ ਵਾਰੀ ਉਹ ਚੀਜ਼ ਨਾ ਆਪਣੇ ਦਿਲ 'ਚ ਚੁੱਭ ਜਾਂਦੀ ਹੈ ਕਿਸੇ ਦੀ ਕਹੀ ਹੋਈ। ਆਪਾਂ ਕਈ ਵਾਰੀ ਤਾਂ ਮੈਂ ਸ਼ੁਰੂ ਜਦੋਂ ਵਲੌਗ ਬਣਾਉਣੇ ਸ਼ੁਰੂ ਕੀਤੇ ਸੀ ਨਾ, ਉਦੋਂ ਮੈਨੂੰ ਇੱਕ ਵਲੌਗਰ ਦਾ ਕਮੈਂਟ ਆਇਆ, ਕਹਿੰਦੇ ਦੀਦੀ ਅਸੀਂ ਨਾ ਇਸੇ ਕਰਕੇ ਵੀਡੀਓ ਬਣਾਉਣੀਆਂ ਛੱਡਤੀਆਂ ਸੀ। ਤੇ ਮੈਂ ਉਹਨਾਂ ਨੂੰ ਫਿਰ ਮੈਸੇਜ ਵੀ ਕੀਤਾ, ਮੈਂ ਦੂਸਰੀ ਵੀਡੀਓ ਦੇ ਵਿੱਚ ਵੀ ਉਹਨਾਂ ਨੂੰ ਰਿਪਲਾਈ ਵੀ ਕੀਤਾ। ਉਹ ਤੋਂ ਬਾਅਦ ਵੀ ਕਾਫੀ ਵਲੌਗਰਸ ਦਾ ਕਮੈਂਟ ਆਉਂਦਾ ਰਿਹਾ ਕਿ ਦੀਦੀ ਸਾਨੂੰ ਮਤਲਬ ਵੀ ਹਾਂ ਇੱਦਾਂ ਲੋਕ ਬੋਲਦੇ ਨੇ, ਇੱਦਾਂ ਦਾ ਪਿੱਠ ਪਿੱਛੇ ਗੱਲਾਂ ਕਰਦੇ ਨੇ, ਵੀ ਸਾਡਾ ਹੌਸਲਾ ਜਿਹਾ ਟੁੱਟ ਜਾਂਦਾ ਇਹਨਾਂ ਚੀਜ਼ਾਂ ਨਾਲ। ਤੇ ਫਿਰ ਇਹ ਵੀ ਕਮੈਂਟ ਕਰਦੇ ਨੇ ਵੀ ਤੁਹਾਡੀਆਂ ਵੀਡੀਓ ਦੇਖ ਕੇ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ, ਬਹੁਤ ਹੌਸਲਾ ਮਿਲਦਾ। ਸੋ ਤਾਂ ਕਰਕੇ ਮੈਂ ਕਿਹਾ ਮੈਂ ਤੁਹਾਡੇ ਲਈ ਇਹ ਚੀਜ਼ ਸ਼ੇਅਰ ਕਰਾਂ। ਸੋ ਸਾਨੂੰ ਵੀ ਸਾਡੀ ਜ਼ਿੰਦਗੀ ਦੇ ਵਿੱਚ ਨਾ ਮੂਰਖ ਲੋਕਾਂ ਦੀ ਗੱਲ ਦਾ ਪਰਵਾਹ ਨਹੀਂ ਕਰਨੀ ਚਾਹੀਦੀ। ਸਾਨੂੰ ਜਦੋਂ ਅਸੀਂ ਸਹੀ ਕਰ ਰਹੇ ਹਾਂ ਤਾਂ ਫਿਰ ਡਰ ਕਿਸ ਚੀਜ਼ ਦਾ? ਆਪਾਂ ਕੁਛ ਗਲਤ ਨਹੀਂ ਕਰ ਰਹੇ, ਆਪਾਂ ਆਪਣੇ ਮਾਂ-ਬਾਪ ਦੀ ਉਲਾਂਭੇ ਦੀ ਕੋਈ ਗੱਲ ਨਹੀਂ ਕਰ ਰਹੇ, ਆਪਾਂ ਕੁਛ ਇਹੋ ਜਿਹਾ ਨਹੀਂ ਕਰ ਰਹੇ ਜਿਹਦੇ ਨਾਲ ਆਪਣੇ ਪੇਰੈਂਟਸ ਦਾ, ਆਪਣੇ ਮਾਂ-ਬਾਪ ਦਾ, ਆਪਣੇ ਘਰ ਵਾਲੇ ਦਾ, ਆਪਣੇ ਬੱਚਿਆਂ ਦਾ ਸਿਰ ਝੁਕੇ। ਆਪਾਂ ਆਪਦੇ ਘਰ ਦੇ ਕੰਮ ਕਰਦੇ ਹਾਂ, ਉਹਦੀ ਵੀਡੀਓਜ਼ ਬਣਾਉਂਦੇ ਹਾਂ, ਜਾਂ ਆਪਾਂ ਕਈ ਵਾਰੀ ਹੋਰ ਵੀ ਲੇਡੀਜ਼ ਹੋਰ ਵੀ ਬਿਜ਼ਨਸ ਕਰਦੀਆਂ, ਕੱਪੜੇ ਸਿਉਂਦੀਆਂ ਜਾਂ ਪਾਰਲਰ ਦਾ ਕੰਮ ਕਰਦੀਆਂ ਜਾਂ ਦੁਕਾਨਦਾਰੀ ਦਾ ਕੰਮ ਕਰਦੀਆਂ, ਤਾਂ ਫਿਰ ਉਹਦੇ ਵਿੱਚ ਸੰਗ ਸ਼ਰਮ ਕਿਸ ਚੀਜ਼ ਦੀ? ਆਪਾਂ ਕੁਛ ਗਲਤ ਤਾਂ ਕਰ ਨਹੀਂ ਰਹੇ। ਤੇ ਇੱਕ ਚੀਜ਼ ਨਾ ਹਮੇਸ਼ਾ ਯਾਦ ਰੱਖਿਓ, ਤੇ ਜਦੋਂ ਵੀ ਤੁਹਾਨੂੰ ਇੱਦਾਂ ਦੀ ਕੋਈ ਗੱਲ ਦਿਮਾਗ 'ਚ ਆਵੇ ਨਾ, ਤਾਂ ਮੇਰੀਆਂ ਮੈਂ ਕੁਛ ਗੱਲਾਂ ਸ਼ੇਅਰ ਕਰਨ ਲੱਗੀ ਹਾਂ। ਮੇਰੇ ਦਾਦਾ ਜੀ ਨੇ ਮੈਨੂੰ ਕਹੀਆਂ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ ਹਰਪ੍ਰੀਤ ਇੱਕ ਗੱਲ ਹਮੇਸ਼ਾ ਯਾਦ ਰੱਖੀ, ਤੇ ਕਹਿੰਦੇ ਵੀ ਜੰਗਲ ਹੁੰਦਾ, ਜੰਗਲ ਦੇ ਵਿੱਚ ਸ਼ੇਰ ਹੁੰਦਾ ਤੇ ਸ਼ੇਰ ਜਿਹੜਾ ਸ਼ਿਕਾਰ ਇਕੱਲਾ ਖੇਡਦਾ। ਕਹਿੰਦੇ ਦੂਜੀ ਸਾਈਡ ਗਿੱਦੜਾਂ ਨੂੰ ਦੇਖ ਲਈ, ਗਿੱਦੜ ਜਿਹੜੇ ਹੁੰਦੇ ਉਹ ਝੁੰਡ 'ਚ ਹੁੰਦੇ ਆ, ਝੁੰਡ 'ਚ ਹੀ ਉਹ ਸ਼ਿਕਾਰ ਖੇਡਦੇ ਨੇ, ਲੇਕਿਨ ਸ਼ੇਰ ਇਕੱਲਾ ਸ਼ਿਕਾਰ ਖੇਡਦਾ ਤੇ ਉਹ ਇਕੱਲਾ ਸ਼ੇਰ ਹੀ ਪੂਰੇ ਜੰਗਲ ਤੇ ਰਾਜ ਵੀ ਕਰਦਾ। ਗਿੱਦੜ ਤਾਂ ਰਾਜ ਨਹੀਂ ਨਾ ਕਰਦੇ, ਸ਼ੇਰ ਹੀ ਰਾਜ ਕਰਦਾ। ਸੋ ਸਾਨੂੰ ਜ਼ਿੰਦਗੀ 'ਚ ਕਦੇ ਸੋਚਣਾ ਨਹੀਂ ਚਾਹੀਦਾ, ਸੱਚ ਬੋਲੋ, ਸੱਚ ਦੇ ਨਾਲ ਖੜੋ, ਗਲਤ ਨਾਲ ਨਾ ਖੜੋ, ਗਲਤ ਮੂਹਰੇ ਝੁਕੋ ਨਾ, ਗਲਤ ਕਰੋ ਨਾ, ਗਲਤ ਸਹੋ ਨਾ, ਹੈ ਨਾ। ਸੋ ਜੇ ਤੁਸੀਂ ਇਕੱਲੇ ਵੀ ਰਹਿ ਜਾਂਦੇ ਹੋ ਤਾਂ ਟੈਨਸ਼ਨ ਨਾ ਲਓ, ਤਾਂ ਆਪਣੇ ਆਪ ਨੂੰ ਸ਼ੇਰ ਸਮਝੋ ਵੀ ਸ਼ੇਰ ਇਕੱਲਾ ਹੁੰਦਾ ਤੇ ਮੈਂ ਸ਼ੇਰ ਹਾਂ। ਤੇ ਝੁੰਡ 'ਚ ਜਿਹੜੇ ਖੜੇ ਨੇ ਨਾ ਸੋਚੋ ਵੀ ਉਹ ਇਕੱਠੇ ਹੋਏ ਖੜੇ ਨੇ ਤਾਂ ਉਹ ਤੁਹਾਡੇ ਖਿਲਾਫ ਨੇ, ਤਾਂ ਉਹ ਗਿੱਦੜ ਇਕੱਠੇ ਹੋ ਕੇ ਸ਼ੇਰ ਦਾ ਅੱਜ ਤੱਕ ਨਾ ਕੁਛ ਵਿਗਾੜ ਪਾਏ ਨਾ ਵਿਗਾੜ ਪਾਉਣਗੇ। ਸੋ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖਿਆ ਕਰੋ, ਹਿੰਮਤ ਨਾ ਹਾਰਿਆ ਕਰੋ, ਹੌਸਲਾ ਨਾ ਹਾਰਿਆ ਕਰੋ। ਕਿਉਂਕਿ ਜਦੋਂ ਮੈਨੂੰ ਵੀ ਕਦੇ ਕਈ ਵਾਰੀ ਐਂ ਹੁੰਦਾ ਵੀ ਹੌਸਲਾ ਡਿੱਗਣ ਲੱਗਦਾ, ਵੀ ਕਈ ਵਾਰੀ ਹੁੰਦਾ ਨਾ ਮਨ 'ਚ ਗੱਲ ਆ ਜਾਂਦੀ ਹੈ ਕੋਈ, ਤਾਂ ਮੈਂ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਯਾਦ ਕਰ ਲੈਂਦੀ ਹਾਂ। ਮੇਰੇ ਦਾਦਾ ਜੀ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਸੀਗੇ, ਤੇ ਇੱਕ ਚੀਜ਼ ਉਹ ਹਮੇਸ਼ਾ ਹੋਰ ਕਹਿੰਦੇ ਹੁੰਦੇ ਸੀ, ਕਹਿੰਦੇ ਸ਼ੇਰ ਇਕੱਲਾ ਹੀ ਹੁੰਦਾ ਤੇ ਝੁੰਡ ਗਿੱਦੜਾਂ ਦਾ ਹੁੰਦਾ। ਸੋ ਇਹ ਚੀਜ਼ਾਂ ਤੁਸੀਂ ਹਮੇਸ਼ਾ ਯਾਦ ਰੱਖਿਓ। ਤੇ ਜਿਹੜੀ ਮੈਂ ਤੁਹਾਡੇ ਨਾਲ ਸਟੋਰੀ ਅੱਜ ਸ਼ੇਅਰ ਕੀਤੀ ਆ, ਬਹੁਤ ਸੋਹਣੀ ਸਟੋਰੀ ਆ। ਬਸ ਜਿਹੜੇ ਆਪਣੇ ਬਜ਼ੁਰਗ ਨੇ ਆਪਦੀ ਗੱਲ ਸਾਂਝੀ ਕੀਤੀ, ਬਹੁਤ ਵਧੀਆ ਗੱਲ ਸਾਂਝੀ ਕੀਤੀ ਵੀ ਅਸੀਂ ਤੈਅ ਕਰਨਾ ਵੀ ਅਸੀਂ ਕਿਹਦੀ ਗੱਲ ਨੂੰ ਇੰਪੋਰਟੈਂਸ ਦੇਣਾ, ਕਿਹਦੀ ਨੂੰ ਨਹੀਂ। ਅੱਛਾ, ਇੱਕ ਚੀਜ਼ ਹੋਰ ਦੇਖਿਓ, ਜਿਹੜੇ ਤਾਂ ਵਲੋਗਰਸ ਨੇ ਹਨਾ ਵੀਡੀਓ ਪਾਉਂਦੇ ਨੇ, ਕਈ ਵਾਰੀ ਨੈਗੇਟਿਵ ਕਮੈਂਟ ਵੀ ਆ ਜਾਂਦਾ। ਹੁਣ ਇਹ ਇੱਕ ਚੀਜ਼ ਦੇਖਿਓ ਤੁਸੀਂ, ਜਿਹੜੇ ਨੈਗੇਟਿਵ ਕਮੈਂਟ ਹੋਣਗੇ ਨਾ ਜ਼ਿਆਦਾਤਰ ਉਹ ਕਰਨਗੇ ਜਾਂ ਤਾਂ ਜਿਨ੍ਹਾਂ ਦੇ ਖੁਦ ਦੇ ਚੈਨਲ ਹੋਣਗੇ, ਠੀਕ ਆ, ਜਿਨ੍ਹਾਂ ਦਾ ਮਤਲਬ ਕਿ ਉਹਨਾਂ ਨੂੰ ਇਹ ਹੁੰਦਾ ਵੀ ਗਲਤ ਰਸਤੇ ਦੇ ਤਰੀਕੇ ਨਾਲ ਆਪਦੇ ਵਿਊ ਵਧਾਈਏ। ਆਪਾਂ ਦੇਖਦੇ ਹੀ ਹਾਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇਹ ਚੀਜ਼ ਹੁੰਦੀ ਹੈ। ਜਾਂ ਫਿਰ ਜਿਹੜੇ ਸਾਨੂੰ ਕੁਝ ਜਾਣਦੇ ਹੁੰਦੇ ਆ, ਸਾਨੂੰ ਜੋ ਨਹੀਂ ਚਾਹੁੰਦੇ ਵੀ ਅਸੀਂ ਅੱਗੇ ਵਧੀਏ, ਕੁਛ ਚੰਗਾ ਕਰੀਏ, ਕੁਛ ਆਪਦਾ ਕਾਮਯਾਬ ਹੋਈਏ, ਜਾਂ ਉਹ ਕਰਨਗੇ, ਠੀਕ ਹੈ ਨਾ। ਸੋ ਇਹਨਾਂ ਤੁਸੀਂ ਦੇਖਣਾ ਵੀ ਉਹਨਾਂ ਨੂੰ ਕਿੰਨੀ ਕੁ ਤੁਸੀਂ ਇੰਪੋਰਟੈਂਸ ਦੇਣੀ ਆ, ਕਿੰਨੀ ਕੁ ਆਪਦੀ, ਜੇ ਤੁਸੀਂ ਉਹਨਾਂ ਦੀ ਗੱਲ ਨੂੰ ਬੋਦਰ ਕਰ ਲਿਆ। ਹਾਂ, ਕਈ ਵਾਰੀ ਜਵਾਬ ਦੇਣਾ ਜ਼ਰੂਰੀ ਹੁੰਦਾ, ਇਹ ਵੀ ਗੱਲ ਯਾਦ ਰੱਖਿਓ, ਹਰ ਟਾਈਮ ਚੁੱਪ ਨਹੀਂ ਰਿਹਾ ਜਾਂਦਾ, ਕਈ ਵਾਰੀ ਜਵਾਬ ਵੀ ਦੇਣਾ ਜ਼ਰੂਰੀ ਹੁੰਦਾ। ਕਿਉਂਕਿ ਜਦੋਂ ਕਈ ਹਾਂ ਹਮੇਸ਼ਾ ਆਪਾਂ ਚੁੱਪ ਰਹਿੰਦੇ ਹਾਂ ਤਾਂ ਫਿਰ ਕਈ ਵਾਰੀ ਇੱਦਾਂ ਦਾ ਵੀ ਹੋ ਜਾਂਦਾ ਵੀ ਅਗਲਾ ਸੋਚ ਲੈਂਦਾ ਅੱਛਾ ਇਹ ਡਰ ਗਏ, ਜਾਂ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ, ਜਾਂ ਇਹਨੂੰ ਜਵਾਬ ਨਹੀਂ ਆਉਂਦਾ, ਜਾਂ ਇਹਨੂੰ ਅਸੀਂ ਦਬਾ ਸਕਦੇ ਹਾਂ। ਸੋ ਜਿੱਥੇ ਜ਼ਰੂਰਤ ਆ ਉੱਥੇ ਜਵਾਬ ਵੀ ਦੇਣਾ ਜ਼ਰੂਰੀ ਆ, ਤੇ ਜਿੱਥੇ ਚੁੱਪ ਰਹਿ ਕੇ ਕੰਮ ਸਰਦਾ ਉੱਥੇ ਚੁੱਪ ਰਹੋ, ਬੋਲਦੇ ਆ ਬੋਲੀ ਜਾਣ ਦੋ, ਪਿੱਠ ਵਿੱਚ ਜੋ ਕਰਦੇ ਕਰੀ ਜਾਣ ਦੋ, ਹੈ ਨਾ। ਸੋ ਹਮੇਸ਼ਾ ਹੌਸਲੇ ਬੁਲੰਦ ਰੱਖਿਆ ਕਰੋ, ਚੜ੍ਹਦੀ ਕਲਾ ਦੀ ਸੋਚ ਰੱਖਿਆ ਕਰੋ, ਪੋਜ਼ੀਟਿਵ ਰਿਹਾ ਕਰੋ, ਆਪਣੇ ਆਪ ਨੂੰ ਪੋਜ਼ੀਟਿਵ ਰੱਖਿਆ ਕਰੋ। ਇਹ ਸੋਚਿਆ ਕਰੋ ਵੀ ਜੋ ਤੁਸੀਂ ਕਰਨਾ ਉਹ ਕਰ ਸਕਦੇ ਹੋ ਤੇ ਤੁਸੀਂ ਪੂਰੀ ਪੂਰੀ ਦੁਨੀਆ ਜਿੱਤ ਸਕਦੇ ਹੋ ਅਗਰ ਤੁਸੀਂ ਚਾਹੋ।
ਇੱਕ ਗੱਲ ਯਾਦ ਰੱਖਿਓ, ਸਾਨੂੰ ਕਾਮਯਾਬ ਹੋਣ ਦੇ ਵਿੱਚ ਅਸੀਂ ਖੁਦ ਕਾਮਯਾਬ ਕਰ ਸਕਦੇ ਹਾਂ। ਠੀਕ ਉਸੇ ਤਰ੍ਹਾਂ ਹੀ ਜੇ ਅਸੀਂ ਨਾ ਕਾਮਯਾਬ ਹੁੰਦੇ ਹਾਂ ਤਾਂ ਉਹ ਵੀ ਅਸੀਂ ਖੁਦ ਹੀ ਆਪਦੇ ਆਪ ਨੂੰ ਕਰਦੇ ਹਾਂ। ਕਿਸੇ ਦੂਜੇ 'ਚ ਇੰਨੀ ਹਿੰਮਤ ਨਹੀਂ ਕਿ ਸਾਨੂੰ ਉਹ ਜਾਂ ਤਾਂ ਕਾਮਯਾਬ ਕਰ ਸਕੇ ਜਾਂ ਨਾ ਕਾਮਯਾਬ ਕਰ ਸਕੇ। ਸਾਡੀ ਸੋਚ ਹੀ ਸਾਨੂੰ ਕਾਮਯਾਬ ਕਰੂਗੀ, ਸਾਡੀ ਸੋਚ ਹੀ ਸਾਨੂੰ ਨਾ ਕਾਮਯਾਬ ਕਰੂਗੀ। ਸੋ ਸੋਚ ਨੂੰ ਹਮੇਸ਼ਾ ਪੋਜ਼ੀਟਿਵ ਰੱਖੋ, ਚੰਗੀ ਸੋਚ ਰੱਖੋ, ਬੁਲੰਦ ਚੜ੍ਹਦੀਆਂ ਕਲਾਂ ਵਾਲੀ ਸੋਚ ਰੱਖੋ। ਕਦੇ ਢਹਿੰਦੀ ਕਲਾ ਵੀ ਹੁੰਦੀ ਹੈ ਤਾਂ ਹਮੇਸ਼ਾ ਸੋਚੋ ਵੀ ਨਹੀਂ, ਮੈਂ ਕਰ ਸਕਦਾ, ਮੈਂ ਕਰ ਰਿਹਾ, ਮੈਂ ਕਰੂੰਗਾ। ਬਸ ਹਮੇਸ਼ਾ ਚੰਗਾ ਸੋਚੋ, ਕਦੇ ਵੀ ਗਲਤ ਨੈਗੇਟਿਵ ਨਾ ਸੋਚੋ। ਸੋ ਇੱਦਾਂ ਦੀ ਹੋਰ ਵਧੀਆ ਵਧੀਆ ਵੀਡੀਓਜ਼ ਵਾਸਤੇ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।